ਜੀਵਨ ਨਗਰ ਗਲੀ ਨੰਬਰ ਬਾਰਾਂ ਦੇ ਵਿੱਚ ਇੱਕ ਸੰਦਿਗਧ ਪਰਿਸਥਿਤੀ ਦੇ ਵਿੱਚ ਇੱਕ ਡੈੱਡ ਬੋਡੀ ਮਿਲਦੀ ਹੈ। ਨੌਜਵਾਨ ਵਿਅਕਤੀ ਦੀ ਜਿਹੜੀ ਹੈ ਲਾਸ਼ ਇਸ ਚੌਕ ਦੇ ਵਿੱਚ ਮਿਲਦੀ ਹੈ।
ਪੁਲਿਸ ਸਰ ਬਹੁਤ ਜ਼ਿਆਦਾ ਖਰਾਬ ਆ। ਕਦੀ ਲਾਸ਼ ਕਦੀ ਕੋਈ ਮਾਰ ਕੇ ਸੁੱਟ ਜਾਂਦਾ ਵਾ, ਕਦੀ ਉੱਦਾਂ ਹੀ ਲਾਸ਼ ਮਿਲਦੀ ਹੈ, ਕਦੀ ਗੋਲੀਆਂ ਚੱਲਦੀਆਂ ਨੇ, ਲੁੱਟ ਖੋਹ ਹੁੰਦੀ ਹੈ ਗੋਲੀਆਂ ਦਿਖਾ ਕੇ। ਇਹ ਜੀਵਨ ਨਗਰ 'ਚ ਸ਼ਰੇਆਮ ਇਹ ਹੋ ਰਿਹਾ ਜੀ। ਪੁਲਿਸ ਪ੍ਰਸ਼ਾਸਨ ਕੁਝ ਨਹੀਂ ਕਰ ਰਿਹਾ ਜੀ।
ਇਹਦਾ ਕੋਈ ਪਤਾ ਨਹੀਂ ਆਇਆ ਸੀਗਾ ਕਦ ਕਦ ਆ ਕੇ ਗਿਆ, ਇਹਦਾ ਕੋਈ ਹਜੇ ਤੱਕ ਵਾਰਿਸ ਨਹੀਂ ਮਿਲਿਆ।
हाँ, जानते हैं, हम लोग के बेड़े में रहते हैं, लेकिन हम लोग कैसे मौत हुआ हुआ पता नहीं है।
ਅੱਛਾ, ਇਹ ਤੁਹਾਡੇ ਵਿਹੜੇ ਵਿੱਚ ਰਹਿੰਦਾ ਸੀ?
हाँ, हमारे बेड़े बीच है।
ਸੀਸੀਟੀਵੀ ਕਢਾਵਾਂਗੇ ਅਸੀਂ, ਕਿਉਂਕਿ ਕੋਈ ਕਹਿ ਰਿਹਾ ਵਾ ਕਿ ਇੱਥੇ ਛੱਡ ਕੇ ਗਿਆ ਵਾ ਇਹਨੂੰ ਅੱਧੇ ਘੰਟੇ ਪਹਿਲਾਂ। ਇਹ ਇਹਦੇ ਗਾਉਂ ਦੇ ਨੇ, ਇਹਨਾਂ ਦੇ ਪਰਿਵਾਰ ਨੂੰ ਫੋਨ ਕਰ ਰਿਹਾ ਪਿੰਡ ਦੇ ਵਿੱਚ।
Ludhiana Live ਵੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਨਿਤਿਨ ਤਿਵਾੜੀ Ludhiana ਦੇ ਜੀਵਨ ਨਗਰ ਇਲਾਕੇ ਦੇ ਵਿੱਚ ਮੌਜੂਦ ਹਾਂ। ਜੀਵਨ ਨਗਰ ਗਲੀ ਨੰਬਰ ਬਾਰਾਂ ਦੇ ਵਿੱਚ ਦਹਿਸ਼ਤ ਦਾ ਮਾਹੌਲ ਜਿਹੜਾ ਦੇਖਣ ਨੂੰ ਮਿਲ ਰਿਹਾ ਹੈ। ਸੋ ਤਸਵੀਰਾਂ ਜਿਹੜੀਆਂ ਇੱਕ ਪਾਸੇ ਸਾਂਝਾ ਕਰਾ ਦਿੰਦੇ ਆ। ਕਾਫੀ ਲੋਕ ਦੇਖ ਸਕਦੇ ਹੋ ਕਿ ਗਲੀ ਦੇ ਵਿੱਚ ਇਕੱਠੇ ਹੋ ਚੁੱਕੇ ਨੇ। ਸੋ ਲੋਕਾਂ ਦੇ ਵਿੱਚ ਜਿਹੜਾ ਡਰ ਦਾ ਮਾਹੌਲ ਹੈ ਉਹ ਦੇਖਣ ਨੂੰ ਮਿਲ ਰਿਹਾ ਹੈ। ਸੋ ਦੱਸ ਦਈਏ, ਜੀਵਨ ਨਗਰ ਗਲੀ ਨੰਬਰ ਬਾਰਾਂ ਦੇ ਵਿੱਚ ਇੱਕ ਸੰਦਿਗਧ ਪਰਿਸਥਿਤੀ ਦੇ ਵਿੱਚ ਇੱਕ ਡੈੱਡ ਬੋਡੀ ਮਿਲਦੀ ਹੈ। ਨੌਜਵਾਨ ਵਿਅਕਤੀ ਦੀ ਜਿਹੜੀ ਹੈ ਲਾਸ਼ ਇਸ ਚੌਕ ਦੇ ਵਿੱਚ ਮਿਲਦੀ ਹੈ। ਉਹ ਚੌਕ ਹੈ ਅ, ਬਾਰਾਂ ਨੰਬਰ ਗਲੀ ਦੇ ਵਿੱਚ ਮੌਜੂਦ ਆ। ਅ, ਬਾਈ ਸੜਕ ਦੇਖ ਸਕਦੇ ਹੋ ਕਿ ਕਿਸ ਤਰੀਕੇ ਲੋਕਾਂ ਦਾ ਆਣਾ ਜਾਣਾ ਹੈ ਸੜਕ ਦੇ ਵਿੱਚ। ਪੂਰੀ ਮਾਰਕੀਟ ਜਿਹੜੀ ਹੈ ਇਸ ਸੜਕ ਦੇ ਵਿੱਚ ਹੈਗੀ ਹੈ, ਕਿਉਂਕਿ ਇੱਕ ਪਾਸੇ ਦੁਕਾਨਾਂ ਜਿਹੜੀਆਂ ਚਾਰੋਂ ਪਾਸੇ ਜਿਹੜੀਆਂ ਜੀਵਨ ਨਗਰ ਗਲੀ ਨੰਬਰ ਬਾਰਾਂ ਦੇ ਵਿੱਚ ਬਣੀਆਂ ਹੋਈਆਂ ਨੇ। ਸੋ ਆਉਣ ਜਾਣ ਵਾਲੀ ਸੜਕ ਜਿਹੜੀ ਹੈ ਦੇਖ ਸਕਦੇ ਹੋ ਕਿ ਉਹ ਵੀ ਅ, ਆਣਾ ਜਾਣਾ ਲੋਕਾਂ ਦਾ ਜਿਹੜਾ ਪਰਮਾਨੈਂਟ ਇਸ ਰੋਡ ਤੇ ਲੱਗਾ ਹੁੰਦਾ, ਪਰ ਇਸ ਰੋਡ ਦੇ ਉੱਤੇ ਅ, ਸੰਦਿਗਧ ਪਰਿਸਥਿਤੀ ਦੇ ਵਿੱਚ ਡੈੱਡ ਬੋਡੀ ਮਿਲਣੀ, ਅ, ਲਾਸ਼ ਮਿਲ ਜਾਣੀ, ਇਹ ਕਿਤੇ ਨਾ ਕਿਤੇ ਕਾਫੀ ਵੱਡੀ ਗੱਲ ਹੈ। ਸੋ ਲੋਕਾਂ ਦੇ ਵਿੱਚ ਕਾਫੀ ਜਿਹੜਾ ਰੋਸ਼ ਹੈ ਉਹ ਨਜ਼ਰ ਆ ਰਿਹਾ ਹੈ। ਜਗ੍ਹਾ ਦੇ ਵਿੱਚ ਲੋਕਾਂ ਦੇ ਵਿੱਚ ਡਰ ਦਾ ਮਾਹੌਲ ਜਿਹੜਾ ਉਹ ਵੀ ਦੇਖਣ ਨੂੰ ਮਿਲ ਰਿਹਾ, ਕਿਉਂਕਿ ਇੱਕ ਪਾਸੇ ਦੇਖ ਸਕਦੇ ਹੋ ਕਿ ਲੋਕਾਂ ਦਾ ਜਿਹੜਾ ਜਮੜਾ ਕਿਸ ਤਰੀਕੇ ਖੜਾ ਹੋ ਚੁੱਕਿਆ ਹੈ। ਲੋਕ ਜਿਹੜੇ ਨੇ ਇਸ ਜਗ੍ਹਾ ਦੇ ਉੱਤੇ ਖੜੇ ਹੋ ਚੁੱਕੇ ਨੇ। ਸੋ ਗੱਲਬਾਤ ਵੀ ਕਰਾਂਗੇ, ਆਖਿਰ ਇਸ ਜਗ੍ਹਾ ਤੇ ਡੈੱਡ ਬੋਡੀ ਜਿਹੜੀ ਹੈ ਮਿਲਦੀ ਹੈ, ਇਹ ਕੌਣ ਹੈਗਾ ਵੈ ਰੋਡ ਦੇ ਉੱਤੇ, ਕਿਸ ਜਗ੍ਹਾ ਤੇ ਡੈੱਡ ਬੋਡੀ ਮਿਲਦੀ ਹੈ?
ਇਹਦਾ ਕੋਈ ਪਤਾ ਨਹੀਂ ਆਇਆ ਸੀਗਾ ਕਦ ਕਦ ਆ ਕੇ ਗਿਆ, ਇਹਦਾ ਕੋਈ ਹਜੇ ਤੱਕ ਵਾਰਿਸ ਨਹੀਂ ਮਿਲਿਆ। ਠੀਕ ਹੈ।
ਅੱਛਾ, ਤੁਸੀਂ ਕਿੱਥੇ ਰਹਿੰਦੇ ਹੋ?
ਅ- ਚੌਕ ਤੇ, ਜੀਵਨ ਨਗਰ ਚੌਕ ਤੇ।
ਅੱਛਾ, ਇਹ ਕਿਸ ਜਗ੍ਹਾ ਦੇ ਉੱਤੇ ਇਹ ਡੈੱਡ ਬੋਡੀ ਹੈਗੀ ਹੈ ਪਈ?
ਇਹ ਆਧੇ ਘ- ਘੰਟੇ ਘੰਟੇ ਹੋ ਗਏ।
ਕਿਸ ਜਗ੍ਹਾ ਤੇ ਪਈ ਹੋਈ ਹੈ?
ਬਾਰਾਂ ਨੰਬਰ ਗਲੀ।
ਬਾਰਾਂ ਨੰਬਰ ਗਲੀ ਤੇ।
ਹਾਂ, ਘੰਟੇ।
ਕਿੰਨੀ ਦੇਰ ਹੋ ਗਈ ਇਹਨੂੰ ਪਈ ਨੂੰ? ਘੰਟੇ ਹੋ ਗਏ। ਕੀ ਨਾਮ ਵਗੈਰਾ ਕੁਝ ਹੈਗਾ ਪਤਾ?
ਕੁਛ ਨਹੀਂ ਪਤਾ ਜੀ।
ਉਮਰ ਕਿੰਨੀ ਕੁ ਹੋਣੀ ਹੈ?
ਆਧੇ ਉਮਰ ਚਾਲੀ ਕੇ ਲਮਸਮ ਹੋਣੀ ਹੈ।
ਉਮਰ ਕਿੰਨੀ ਕੁ ਹੋਣੀ ਹੈ? ਅੱਛਾ, ਕੋਈ ਪਤਾ ਕਿੱਥੇ ਰਹਿੰਦਾ ਸੀਗਾ?
ਪੱਚੀ ਨੰਬਰ ਗਲੀ।
ਅੱਛਾ, ਤੁਹਾਨੂੰ ਪਤਾ ਵੈ ਪੱਚੀ ਨੰਬਰ ਗਲੀ 'ਚ ਰਹਿੰਦਾ?
ਹਾਂਜੀ ਹਾਂਜੀ।
ਜਾਣਦਾ ਉਹਨੂੰ?
ਜਾਣਦੇ ਹੋ ਤੁਸੀਂ?
ਨਹੀਂ ਜਾਣਦੇ ਨਹੀਂ।
ਨਹੀਂ, ਪੱਚੀ ਨੰਬਰ ਗਲੀ ਦਾ ਤੈਨੂੰ ਪਤਾ ਰਹਿੰਦਾ, ਉਹ ਜਾਂਦਾ ਹੀ ਹੋਊਗਾ।
ਹਾਂ, ਨਹੀਂ।
ਸੋ ਦੇਖ ਸਕਦੇ ਹੋ ਕਿ ਕੁਝ ਲੋਕ ਇੱਥੇ ਮੌਜੂਦ ਸੀਗੇ ਜਿਨ੍ਹਾਂ ਵੱਲੋਂ ਕਿਹਾ ਜਾਂਦਾ ਕਿ ਪੱਚੀ ਨੰਬਰ ਗਲੀ ਦੇ ਵਿੱਚ ਇਹ ਬੰਦਾ ਰਹਿੰਦਾ ਵੀ ਸੀਗਾ। ਸੋ ਹੋਰ ਵੀ ਜਿਹੜੇ ਇੱਥੇ ਲੋਕ ਨੇ ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਤੁਸੀਂ ਜਾਣਦੇ ਹੋ ਕੌਣ ਹੈਗਾ ਇਹ? ਬਿਲਕੁਲ, ਸੋ ਜਾਣਦੇ ਨੇ। ਤੁਸੀਂ ਜਾਣਦੇ ਹੋ ਕੌਣ ਹੈਗਾ ਇਹ?
हाँ, जानते हैं, हम लोग के बेड़े में रहते हैं, लेकिन हम लोग कैसे मौत हुआ वो पता नहीं है।
ਅੱਛਾ, ਇਹ ਤੁਹਾਡੇ ਵਿਹੜੇ ਵਿੱਚ ਰਹਿੰਦਾ ਸੀਗਾ?
हाँ, हमारे बेड़े बीच है।
ਮਤਲਬ ਤੁਸੀਂ ਵੀ ਨਾਲ ਕਿਰਾਏ ਤੇ ਰਹਿੰਦੇ ਸੀਗੇ ਜਾਂ?
हम किराए में रहते हैं, वो भी किराए में रहते थे।
ਅੱਛਾ, ਇਹਦੀ ਹੋਰ ਫੈਮਿਲੀ ਕਿੱਥੇ ਹੈ?
बेचारा उनका घर पे है सारे लोग।
ਅੱਛਾ, ਕਿੰਨੇ ਨੰਬਰ ਗਲੀ 'ਚ ਰਹਿੰਦੇ ਸੀਗੇ?
फैमिली पच्चीस में।
ਪੱਚੀ ਨੰਬਰ ਗਲੀ ਤੇ।
हाँ जी।
ਇਹ ਇੱਥੇ ਕਿੱਦਾਂ ਆ ਗਈ ਬੋਡੀ? ਇੱਥੇ ਕਿੱਦਾਂ ਆ ਗਈ ਇਹ ਬੰਦਾ ਇੱਥੇ ਕਿੱਦਾਂ?
ये हमको पता नहीं, हम लोग घर पे थे, अभी पता चला कि वहाँ पे वो पंडित अंकल मरे हुए हैं बोले, तो हम लोग आए थे अभी देखने।
ਅੱਛਾ, ਨਾਮ ਕੀ ਹੈ ਇਨਕਾ?
पंडित पंडित बोलते हैं, इनका नाम क्या है?
मिस्त्री है, क्या नाम बोल रहे हैं?
मिसिर नाम है, मिसिर।
ਮਿਸ਼ਰ ਨਾਮ ਹੈ, ਮਿਸਿਰ।
हाँ हाँ, वही
ਅੱਛਾ, ਆਪ ਵੀ ਵਹੀ ਰਹਤੇ ਹੋ?
हाँ, उसी बेड़े में ये भी रहती
गली में रहते, बेड़े में।
ਅੱਛਾ, ਇਹਨਾਂ ਦੀ ਹੋਰ ਫੈਮਿਲੀ ਕਿੱਥੇ, ਕੋਈ ਹੈਗਾ ਨਾਲ?
है। फैमिली है, घरवाली है, उनको घर पे गई है, सारे घर पे है। फिर लड़का है, दो लड़के हैं, सारे घर पे है।
ਅੱਛਾ, ਬੱਚੇ ਵਗੈਰਾ?
हाँ, बच्चे दो बच्चे हैं और फैमिली सारा उनका घर पे है, बहू वहू सारा ये अकेले रहते थे।
ਇਹ ਇਕੱਲੇ ਰਹਿੰਦੇ ਸੀ?
हाँ जी।
ਅੱਛਾ, ਤੇ ਮਤਲਬ ਇਹ- ਇਹਨਾਂ ਦੀ ਇਹ ਮੌਤ ਕਿੱਦਾਂ ਹੋ ਜਾਂਦੀ ਹੈ ਚੌਕ ਦੇ ਵਿੱਚ ਆਂਦੇ, ਕਿੱਦਾਂ, ਮਤਲਬ ਕੋਈ ਪਤਾ ਹੈਗਾ?
ये अभी हम लोग को कोई बताया था कि यहाँ पे मौत हुआ है पंडित अंकल का, बोले थे, तब हम लोग देखने आए थे।
सब यहाँ से वहाँ हाल गया तब जान पाए हैं कि पंडित जी का मौत हो गया।
हाँ, तब हम लोग आए थे देखने।
ਕਿੰਨੀ ਦੇਰ ਹੋ ਗਈ ਇਹਨਾਂ ਨੂੰ ਪਏ ਹੋਏ ਨੇ ਇੱਥੇ?
एक पता नहीं कितनी देर हुई हम लोग आए हुए, तो अभी कितना हुआ, आधा घंटा बीस मिनट हुआ होगा, बीस पच्चीस मिनट हुआ होगा।
ਅੱਛਾ, ਪੁਲਿਸ ਨੂੰ ਇਨਫੋਰਮੇਸ਼ਨ ਦਿੱਤੀ ਹੈ? ਪੁਲਿਸ ਨੂੰ ਦੱਸਿਆ?
नहीं, वो कुछ नहीं है, हम लोग अभी आए हैं हम लोग।
ਬੇਟੇ ਦਾ ਮਾਲਕ ਆ ਗਿਆ।
ਕੌਣ ਹੈ?
ਹੋ ਗਿਆ।
ਕਿੱਥੇ?
ਹਾਂ ਹਾਂ,
ਬਿਲਕੁਲ, ਸੋ ਤਸਵੀਰਾਂ ਜਿਹੜੀਆਂ ਦਿਖਾ ਦਿੰਦੇ ਆ, ਤੁਹਾਡੇ ਨਾਲ ਸਾਂਝਾ ਕਰਾ ਦਿੰਦੇ ਆ। ਇਹ ਤੁਹਾਡੇ ਵਿਹੜੇ ਦੇ ਵਿੱਚ ਰਹਿੰਦਾ ਸੀਗਾ ਬੰਦਾ? ਕੀ ਨਾਮ ਹੈ ਤੁਹਾਡਾ?
हाँ, सुरेश कुमार।
ਸੁਰੇਸ਼ ਕੁਮਾਰ।
हाँ जी।
ਤੁਹਾਡੇ ਵਿਹੜੇ 'ਚ ਕਿੰਨੇ ਦਿਨਾਂ ਤੋਂ ਰਹਿ ਰਿਹਾ ਸੀਗਾ?
मैं अबाउट चार साल से, चार पाँच साल से।
ਅੱਛਾ, ਕੀ ਨਾਮ ਹੈਗਾ ਇਹਦਾ?
किसका नाम है? वैसे रामजी लाल कह देते हैं।
ਅੱਛਾ, ਕੀ ਉਮਰ ਕੀ ਹੈਗੀ ਇਹਦੀ?
हाँ, उम्र का तो नहीं पता, अबाउट होगी पचपन साल।
ਪਚਪਨ ਸਾਲ ਦੀ ਉਮਰ ਹੈ।
हाँ,
ਮਤਲਬ ਇਹ ਉੱਥੇ ਰਹਿੰਦਾ ਸੀਗਾ ਤੁਹਾਡੇ ਵਿਹੜੇ 'ਚ, ਇਹਦੀ ਹੋਰ ਫੈਮਿਲੀ ਕਿੱਥੇ ਹੈਗੀ ਹੈ?
अरे उसके गांव में है।
ਇਹ ਇਸ ਰੋਡ ਤੇ ਚੌਂਕ ਦੇ ਵਿੱਚ ਕਿੱਦਾਂ ਪਹੁੰਚ ਗਿਆ? ਅ, ਕੀ ਕਰਦਾ ਸੀਗਾ, ਨਸ਼ੇ ਵਗੈਰਾ ਕਰਦਾ ਸੀ ਕੁਝ?
नहीं करता, कोई नशा नहीं करता है बेचारा, रोटी भी नहीं खाता, कुछ नहीं करता।
ਉਹੀ ਪੰਡਿਤ ਸੀ ਜਿਹੜਾ ਰਾਤ ਵਿੱਚ ਖੜਾ ਸੀ
हाँ हाँ, वही था।
ਤੇ ਫਿਰ ਇੱਥੇ ਕਿੱਦਾਂ ਪਹੁੰਚ ਗਿਆ, ਇੱਥੇ ਕਿੱਦਾਂ ਇਹ ਕੀ ਹੋਇਆ, ਕੀ
कोई
ਚੌਂਕ ਦੇ ਵਿੱਚ।
ਹੈਗਾ ਇਹਨੂੰ, ਹੋਇਆ ਕੀ ਹੈਗਾ?
काम आया होगा, कुछ भी पता नहीं, हम तो अभी आए हैं, क्या हुआ पता नहीं इस बात का।
इनको भी तो फोन करके बुलाया गया।
हाँ, फोन करके बुलाया मेरे को तो।
ਅੱਛਾ, ਇਹ ਕਿੰਨੀ ਦੇਰ ਹੋ ਗਈ ਇਹਨੂੰ ਪਏ ਹੋਏ ਨੂੰ ਇੱਥੇ?
इस बात का तो मेरे को तो मैं भी आया आध घंटे से आया हूँ, या पूछ लो या किसी कितनी देर हो गई, मैं तो आध घंटे से आया हूँ।
ਤੇ ਤੁਸੀਂ ਪੁਲਿਸ ਨੂੰ ਇਨਫੋਰਮੇਸ਼ਨ ਦਿੱਤੀ ਕੋਈ ਇਹਨਾਂ ਦੇ ਪਰਿਵਾਰ ਮੈਂਬਰਾਂ ਨੂੰ ਜਿਹੜੇ ਪਿੰਡ ਦੇ ਵਿੱਚ ਰਹਿੰਦੇ ਨੇ?
परिवार मेम्बरा को दे दी।
ਦਿੱਤੀ ਹੋਈ ਹੈ ਪਰਿਵਾਰ ਮੈਂਬਰਾਂ ਨੂੰ ਦਿੱਤੀ।
हाँ, इसके वो क्लोज हैं, फैक्ट्री से आ रहे हैं दो तीन बंदे।
ਅੱਛਾ, ਤੇ ਪੁਲਿਸ ਨੂੰ ਇਨਫੋਰਮੇਸ਼ਨ ਦਿੱਤੀ ਹੈ?
हाँ, <laughs> पुलिस को नहीं दी अभी तक। हाँ, पुलिस अभी तो मैं आया हूँ, ये ये कपड़ा लेके आया हूँ मैं।
ਕਿਉਂ, ਕਾਰਨ?
ये बोले कपड़ा ला दे, मैं कपड़ा लेने चला गया दो बार।
ਅ, ਬਿਲਕੁਲ, ਸੋ ਦੱਸ ਦਈਏ ਮਕਾਨ ਮਾਲਿਕ ਨੇ ਜਿਨ੍ਹਾਂ ਦੇ ਮਕਾਨ ਦੇ ਵਿੱਚ ਉਹ ਕਿਰਾਏ ਦੇ ਉੱਤੇ ਰਹਿੰਦਾ ਸੀਗਾ, ਪ- ਕੀ ਕੁਝ ਸਮਾਜ ਸੇਵੀ ਜਿਹੜੇ ਨੇ ਉਸ ਰੋਡ ਤੇ ਮੌਜੂਦ ਨੇ, ਸੋ ਉਹਨਾਂ ਨੂੰ ਜਾਣਦੇ ਹਾਂ ਆਖਿਰਕਾਰ ਹੋਇਆ ਕੀ ਸੀਗਾ। ਵੀਰ ਜੀ, ਨਾਮ ਕੀ ਹੈ ਤੁਹਾਡਾ?
ਸਰ, ਮੇਰਾ ਨਾਮ ਸਾਹਿਬ ਹੈ ਜੀ।
ਜੀ
ਸੋ ਜੀ ਅ, ਆਪਣੇ ਸਰ ਇੱਥੇ ਜੀਵਨ ਨਗਰ ਦੇ ਵਿੱਚ ਇੱਕ ਬਾਰਾਂ ਨੰਬਰ ਗਲੀ ਪੈਂਦੀ ਹੈ ਜੀ। ਇਹ ਇੱਥੇ ਇਹ ਲਾਸ਼ ਪਈ ਹੋਈ ਹੈ ਜੀ ਇੱਕ। ਇਹ ਪੱਚੀ ਨੰਬਰ ਗਲੀ ਦੇ ਵਿੱਚ ਰਹਿੰਦਾ ਵਾ ਤੇ ਜਿਨ੍ਹਾਂ ਦਾ ਵਿਹੜਾ ਵਾ ਉਹਨਾਂ ਦਾ ਸੋਨੂ ਲਾਲਾ ਨਾਮ ਦਾ ਵਿਹੜਾ ਹੈਗਾ ਵਾ, ਉਹਨਾਂ ਦੇ ਵਿਹੜੇ 'ਚ ਇਹ ਰਹਿੰਦਾ ਜੀ।
ਜੀ ਜੀ।
ਹਾਂਜੀ।
ਇਹਦੀ ਮੌਤ ਕਿੱਦਾਂ ਹੋ ਗਈ ਇਹਦੀ? ਇਹ ਇਹ ਇਹ-
ਮੌਤ ਜੀ, ਮੈਨੂੰ ਇੱਕ ਫੋਨ ਆਇਆ ਸੀਗਾ ਇੱਥੋਂ ਦੀ, ਕਹਿੰਦੇ ਕਿ ਸਤਾਰਾਂ ਨੰਬਰ ਗਲੀ 'ਚ ਕੋਈ ਡਾਕਟਰ ਹੈਗਾ, ਉੱਥੇ ਦਵਾਈ ਲੈ ਕੇ ਆਇਆ ਵਾ ਤੇ ਦਵਾਈ ਲੈ ਕੇ ਕਹਿੰਦੇ ਨੇ ਦਵਾਈ ਦਵਾਈ ਖਾਧੀ ਹੈ ਤੇ ਉਸ ਤੋਂ ਬਾਅਦ ਕਹਿੰਦੇ ਇੱਥੇ ਆ ਕੇ ਡਿੱਗ ਗਿਆ।
ਅੱਛਾ, ਇਹ ਕਿੰਨੀ ਦੇਰ ਹੋ ਗਈ ਇਹਨੂੰ ਇੱਥੇ ਡਿੱਗੇ ਹੋਏ ਨੂੰ?
ਹਾਂਜੀ। ਸਰ, ਮੈਨੂੰ ਤਾਂ ਇਹਨਾਂ ਨੇ ਅੱਧਾ ਘੰਟਾ ਕਿਹਾ ਵਾ, ਪਰ ਅੱਧੇ ਘੰਟੇ ਤੇ ਮੈਨੂੰ ਲੱਗਦਾ ਨਹੀਂ, ਕਿਉਂਕਿ ਬੋਡੀ ਸਾਰੀ ਪੀਲੀ ਪੈ ਗਈ ਹੋਈ ਆ। ਅੱਧੇ ਘੰਟੇ ਤੇ ਬੋਡੀ ਪੀਲੀ ਪੈਂਦੀ ਨਹੀਂ ਹੈਗੀ ਜੀ।
ਉਹ ਨਸ਼ੇ ਵਗੈਰਾ ਕਰਦਾ ਸੀ ਕੋਈ?
ਸਰ, ਇਹਨਾਂ ਦਾ ਲੱਗਦਾ ਨਹੀਂ ਕੋਈ ਜੋ ਵੱਡੇ ਉਮਰ ਹੈਗੀ, ਚਾਲੀ ਪੰਤਾਲੀ ਸਾਲ ਦਾ ਉਮਰ ਲੱਗ ਰਹੀ ਹੈ ਇਹਨਾਂ ਦੀ, ਨਸ਼ੇ ਵਾਲੇ ਤਾਂ ਲੱਗ ਨਹੀਂ ਰਹੇ ਜੀ।
ਪਰ ਵੱਡਾ ਸਵਾਲ ਇਹ ਹੈ ਕਿ ਚੰਦ ਕਦਮਾਂ ਦੀ ਦੂਰੀ 'ਚ ਜੀਵਨ ਨਗਰ ਚੌਂਕੀ ਪੈਂਦੀ ਹੈ, ਪੁਲਿਸ ਅਧਿਕਾਰੀ ਕੋਈ ਵੀ ਇੱਥੇ ਨਹੀਂ ਪਹੁੰਚਿਆ ਜਾਂ ਪੁਲਿਸ ਨੂੰ ਇਨਫੋਰਮੇਸ਼ਨ ਨਹੀਂ ਦਿੱਤੀ ਕਿਸੇ ਨੇ?
ਹਾਂਜੀ, ਮੈਂ ਪੁਲਿਸ ਵਾਲਿਆਂ ਨੂੰ ਫੋਨ ਕਰਤਾ ਸੀਗਾ, ਉਹ ਕਹਿੰਦੇ ਹੋ ਗਿਆ ਅੱਧਾ ਘੰਟਾ ਹੋ ਗਿਆ ਜੀ, ਬਟ ਉਹ ਹੁਣੇ ਫੋਨ ਆਇਆ, ਕਹਿੰਦੇ ਅਸੀਂ ਆ ਰਹੇ ਹਾਂ ਤੁਹਾਡੇ ਲੋਕੇਸ਼ਨ ਤੇ।
ਕਿੰਨਾ ਸਮਾਂ ਹੋ ਗਿਆ? ਪਰ ਇਸ ਜਗ੍ਹਾ ਦੇ ਵਿੱਚ ਲੋਕ ਕਾਫੀ ਇਕੱਠੇ ਹੋ ਗਏ ਨੇ, ਇਹ ਕਿਉਂਕਿ ਇੱਕ ਰਹਿਸੀਅਲ ਇਲਾਕਾ ਵੈ, ਇਸ ਜਗ੍ਹਾ ਤੇ ਮਾਰਕੀਟ ਹੈਗੀ ਆ, ਗਲੀ ਨੰਬਰ ਬਾਰਾਂ ਦੇ ਵਿੱਚ ਦੁਕਾਨਾਂ ਹੈਗੀਆਂ। ਸੋ ਰੋਡ ਦੇ ਉੱਤੇ ਚੌਕ ਦੇ ਵਿੱਚ ਡੈੱਡ ਬੋਡੀ ਮਿਲਣੀ, ਕਾਫੀ ਡਰ ਦਾ ਮਾਹੌਲ ਇਸ ਏਰੀਏ 'ਚ ਦੇਖਣ ਨੂੰ ਮਿਲ ਰਿਹਾ।
ਮਾਹੌਲ ਸਰ ਬਹੁਤ ਜ਼ਿਆਦਾ ਖਰਾਬ ਆ, ਕਦੀ ਲਾਸ਼ ਕਦੀ ਕੋਈ ਮਾਰ ਕੇ ਸੁੱਟ ਜਾਂਦਾ ਵਾ, ਕਦੀ ਉੱਦਾਂ ਹੀ ਲਾਸ਼ ਮਿਲਦੀ ਹੈ, ਕਦੀ ਗੋਲੀਆਂ ਚੱਲਦੀਆਂ ਨੇ, ਲੁੱਟ ਖੋਹ ਹੁੰਦੀ ਹੈ ਗੋਲੀਆਂ ਦਿਖਾ ਕੇ। ਇਹ ਜੀਵਨ ਨਗਰ 'ਚ ਸ਼ਰੇਆਮ ਇਹ ਹੋ ਰਿਹਾ ਜੀ, ਪੁਲਿਸ ਪ੍ਰਸ਼ਾਸਨ ਕੁਛ ਨਹੀਂ ਕਰ ਰਿਹਾ ਜੀ ਇੱਥੇ।
ਅੱਧਾ ਘੰਟਾ ਹੋ ਗਿਆ ਤੁਹਾਨੂੰ?
ਹਾਂਜੀ, ਉਹਨਾਂ ਨੂੰ ਪੁਲਿਸ ਵਾਲਿਆਂ ਨੂੰ ਅੱਧਾ ਘੰਟਾ ਹੋ ਗਿਆ ਫੋਨ ਕੀਤੇ ਨੂੰ ਜੀ, ਉਹ ਕਹਿ ਰਹੇ ਅਸੀਂ ਭੇਜ ਰਹੇ ਹਾਂ ਜੀ।
ਅੱਛਾ,
ਹਾਂਜੀ, ਥਾਣਾ ਇੱਥੋਂ ਨਾਲ ਹੀ ਸੌ ਮੀਟਰ ਤੇ ਥਾਣਾ ਜੀ।
ਤੇ ਮਕਾਨ ਮਾਲਿਕ ਨਾਲ ਤੁਸੀਂ ਗੱਲ ਕੀਤੀ, ਉਹਨਾਂ ਵੱਲੋਂ ਕੀ ਗੱਲ ਕਹੀ ਗਈ?
ਨਹੀਂ ਜੀ, ਉਹ ਆਏ ਸੀਗੇ, ਉਹ ਆ ਕੇ ਉਹ ਚੱਲ ਗਏ ਉਸ ਤੋਂ ਬਾਅਦ ਜੀ।
ਅੱਛਾ,
ਹਾਂਜੀ, ਆਪ ਹੀ ਥੇ ਇਹ ਮਕਾਨ ਮਾਲਕ ਹੈ ਜੀ।
ਬਿਲਕੁਲ। ਸੋ ਦੱਸ ਦਈਏ ਕਿ ਇੱਥੇ ਜਿਹੜੇ ਲੋਕ ਮੌਜੂਦ ਸੀਗੇ, ਸੋ ਸਮਾਜ ਸੇਵੀ ਜਿਹੜੇ ਮੌਜੂਦ ਸੀਗੇ, ਉਹਨਾਂ ਵੱਲੋਂ ਵੀ ਗੱਲ ਜਿਹੜੀ ਹੈ ਸਾਹਮਣੇ ਰੱਖੀ ਜਾ ਰਹੀ ਕਿ ਅੱਧੇ ਘੰਟੇ ਤੋਂ ਵੀ ਜਿਹੜਾ ਜ਼ਿਆਦਾ ਹੋ ਗਿਆ ਵਾ, ਪੁਲਿਸ ਨੂੰ ਫੋਨ ਕੀਤਾ ਹੋਇਆ, ਪਰ ਪੁਲਿਸ ਨੂੰ ਫੋਨ ਕਰਨ ਤੋਂ ਬਾਅਦ ਹਲੇ ਤੱਕ ਕੋਈ ਵੀ ਪੁਲਿਸ ਅਧਿਕਾਰੀ ਜਿਹੜਾ ਇਸ ਰੋਡ ਤੇ, ਇਸ ਚੌਂਕ ਤੇ ਨਹੀਂ ਪਹੁੰਚਿਆ। ਕਾਰਨ ਕੀ ਹੈਗਾ ਮੌਤ ਦਾ, ਹਲੇ ਤੱਕ ਕੋਈ ਵੀ ਜਿਹੜਾ ਕੁਝ ਵੀ ਨਹੀਂ ਪਤਾ ਲੱਗ ਪਾਇਆ। ਪਰ ਬਾਈ ਜੀ, ਇਸ ਜਗ੍ਹਾ ਦੇ ਉੱਤੇ ਕੈਮਰੇ ਵਗੈਰਾ ਲੱਗੇ ਹੋਏ ਆ, ਇੱਥੇ ਕੋਈ ਸੀਸੀਟੀਵੀ ਹੈਗੀ ਆ?
ਆ ਇੱਕ ਜਾਣਾ ਮਿਲਿਆ ਜੀ। ਸਰ, ਸੀਸੀਟੀਵੀ ਕਢਾਵਾਂਗੇ ਅਸੀਂ, ਕਿਉਂਕਿ ਕੋਈ ਕਹਿ ਰਿਹਾ ਵਾ ਕਿ ਇੱਥੇ ਛੱਡ ਕੇ ਗਿਆ ਵਾ ਇਹਨੂੰ ਅੱਧੇ ਘੰਟੇ ਪਹਿਲਾਂ। ਇਹ ਇਹਦੇ ਗਾਉਂ ਦੇ ਨੇ, ਇਹਨਾਂ ਦੇ ਪਰਿਵਾਰ ਨੂੰ ਫੋਨ ਕਰ ਰਿਹਾ ਪਿੰਡ ਦੇ ਵਿੱਚ।
ਤੁਸੀਂ ਨਾਲ ਰਹਿੰਦੇ ਹੋ?
हाँ जी, हाँ जी, वो मेरे गांव के हैं, अजय तिवारी।
ਕੌਣ ਹੋ ਤੁਸੀਂ? क्या नाम है आपका? अच्छा, इनका क्या नाम है?
इनका बिंदे मिश्रा लोग कहते हैं, बिंदे मिश्रा।
आ, कौन सा? बिंदे मिश्रा।
हाँ, राम जी नाम है, बिंदे मिश्रा कहते हैं सब लोग।
अच्छा ये बिंदे मिश्रा कहते हैं। इनका परिवार और कहाँ पे है?
गांव पे है सब।
क्या हुआ इनको?
अब इनको पता नहीं क्या हुआ। हम टिंडारी में रहते हैं, अभी मेरे पास फ़ोन आया था, मैं वहाँ से भाग के आया हूँ।
ਅੱਛਾ, ਕਿੰਨੇ ਸਮੇਂ ਪਹਿਲਾਂ ਤੁਹਾਨੂੰ ਫੋਨ ਗਿਆ ਸੀਗਾ?
अभी पंद्रह मिनट पहले मेरे पास फ़ोन आया, मैं आया हूँ।
ਅੱਛਾ, ਪਰਿਵਾਰ ਆ ਰਿਹਾ ਇਹਨਾਂ ਦਾ?
हाँ, बोले हैं कि आ रहे हैं घर से।
ਅੱਛਾ, ਕੀ ਹੋਇਆ ਕੀ ਸੀਗਾ ਇਹਨਾਂ ਨੂੰ, ਕੋਈ ਬਿਮਾਰੀ ਸੀ?
बीमारी उमारी कुछ नहीं थी, पता नहीं क्या हुआ।
ਬਿਲਕੁਲ, ਸੋ ਦੇਖ ਸਕਦੇ ਹੋ ਕਿ ਲੋਕਾਂ ਨੂੰ ਖੁਦ ਨਹੀਂ ਪਤਾ। ਸੋ ਇੱਕ ਉਹਨਾਂ ਦੇ ਆਪਣੇ ਪਿੰਡ ਦਾ ਜਿਹੜਾ ਮੈਂਬਰ ਹੈ, ਗਾਉਂ ਦਾ, ਉਹਨਾਂ ਦੇ ਪਿੰਡ ਦਾ, ਉਹ ਪਿੰਡ ਦਾ ਵਸਨੀਕ, ਉਹ ਵੀ ਇੱਥੇ ਪਹੁੰਚਿਆ, ਕਿਉਂਕਿ ਉਹ ਵੀ ਇੱਥੇ ਟੰਡਾਰੀ ਖੁਰਦ ਦੇ ਆਲੇ ਦੁਆਲੇ ਕਿਤੇ ਰਹਿੰਦਾ ਸੀਗਾ। ਸੋ ਉਹਨੂੰ ਫੋਨ ਜਾਂਦਾ, ਉਸ ਤੋਂ ਬਾਅਦ ਸ਼ਨਾਖਤ ਮਿਲਦੀ ਹੈ, ਸੋ ਉਸ ਤੋਂ ਬਾਅਦ ਉਹ ਪਹੁੰਚਦਾ। ਪੁਲਿਸ ਅਧਿਕਾਰੀ ਜਿਹੜੇ ਨੇ ਉਹ ਇਸ ਜਗ੍ਹਾ ਤੇ ਪਹੁੰਚ ਚੁੱਕੇ ਨੇ। ਹਾਲਾਂਕਿ ਸਮਾਂ ਉਹਨਾਂ ਨੂੰ ਕਾਫੀ ਹੋ ਗਿਆ ਸੀਗਾ ਫੋਨ ਕੀਤੇ ਨੂੰ। ਸੋ ਪੁਲਿਸ ਜਿਹੜੀ ਹੈ, ਦੇਖ ਸਕਦੇ ਹੋ ਕਿ ਚੌਂਕੀ ਇੰਚਾਰਜ ਜਿਹੜੇ ਨੇ, ਸੋ ਚੌਂਕੀ ਦੇ ਵਿੱਚੋਂ ਜਿਹੜੇ ਅਧਿਕਾਰੀ ਨੇ ਉਹ ਵੀ ਇੱਥੇ ਪਹੁੰਚੇ ਨੇ। ਸੋ ਕੀ ਹੋਇਆ ਸੀਗਾ, ਕਿਉਂਕਿ ਕਾਫੀ ਡਰ ਦਾ ਜਿਹੜਾ ਮਾਹੌਲ ਹੈ ਉਹ ਦੇਖਣ ਨੂੰ ਮਿਲ ਰਿਹਾ। ਬਿਲਕੁਲ, ਸੋ ਦੱਸੀਏ ਪੁਲਿਸ ਅਧਿਕਾਰੀ ਜਿਹੜੇ ਨੇ ਇਸ ਜਗ੍ਹਾ ਤੇ ਪਹੁੰਚੇ ਨੇ, ਸੋ ਉਹਨਾਂ ਵੱਲੋਂ ਇਨਵੈਸਟੀਗੇਸ਼ਨ ਜਿਹੜੀ ਹੈ ਕੀਤੀ ਗਈ ਹੈ, ਸੋ ਜਾਣਕਾਰੀ ਲੈਣੇ।
ਥ੍ਰੀ ਵੀਲਰ ਲੈ ਕੇ ਆਓਗੇ, ਹੋ ਜਾਊਗਾ।
ਸਰ, ਕੀ ਨਾਮ ਕੀ ਹੈਗਾ ਇਹਦਾ? ਇਹ ਕਿਸ ਜਗ੍ਹਾ ਦੇ ਉੱਤੇ ਡੈੱਡ ਬੋਡੀ ਪਈ ਹੋਈ ਹੈ?
ਇਹ ਜੀਵਨ ਨਗਰ ਹੈ, ਬਾਰਾਂ ਨੰਬਰ ਗਲੀ, ਬਾਰਾਂ ਨੰਬਰ ਗਲੀ ਦੇ ਵਿੱਚ ਪਈ ਹੈ ਇਹ।
ਬਾਰਾਂ ਨੰਬਰ ਗਲੀ, ਆ ਗਲੀ ਨੰਬਰ ਬਾਰਾਂ।
ਜੀ। ਕੀ ਨਾਮ ਕੀ ਹੈਗਾ ਇਹਦਾ ਜੀ?
ਇਹ ਰਾਮਜੀਤ ਸਿੰਘ ਹੈ।
ਰਾਮ ਜੀ। ਇਹ ਕਿੱਥੇ ਰਹਿੰਦੇ ਸੀਗੇ ਸਰ?
ਹੂੰ ਇਹ ਰਹਿੰਦੇ ਸੀਗੇ ਇੱਥੇ ਪੱਚੀ ਨੰਬਰ ਗਲੀ ਦੇ ਵਿੱਚ, ਜੀਵਨ ਨਗਰ।
ਕਿੱਦਾਂ ਸਰ, ਮੌਤ ਦਾ ਕਾਰਨ ਕੀ ਹੈਗਾ? ਕਿੱਦਾਂ
ਇਹ ਹੁਣ ਪੋਸਟਮਾਰਟਮ ਤੇ ਪਤਾ ਲੱਗੂਗਾ ਆਪਾਂ ਨੂੰ ਤਾਂ ਹਾਲ ਹਾਲ ਦੇ ਉਹ ਤਾਂ ਦਵਾਈਆਂ ਮਿਲੀਆਂ ਉਹਦੇ ਵਿੱਚੋਂ, ਮੈਡੀਸਨ ਦੀਆਂ, ਜਿੱਦਾਂ ਖਾਂਸੀ ਦੀ ਹੋ ਗਈ ਜਾਂ ਬੁਖਾਰ ਦੀ ਹੋ ਗਈ ਐਂ ਕਰਕੇ।
ਕੁਝ ਬਰਾਮਦਗੀ ਹੋਈ ਹੈ ਜੇਬ? ਕੀ ਇਹ ਦਵਾਈਆਂ ਕਿਹੜੀਆਂ ਨੇ? ਅੱਛਾ, ਕੀ ਲੱਗਦਾ, ਸ਼ੱਕ ਕੀ ਜਤਾ ਰਹੇ ਹੋ ਸਰ ਫਿਰ?
ਸਾਨੂੰ ਐਂ ਲੱਗਦਾ ਵੀ ਜਿੱਦਾਂ ਇਹਨੂੰ ਹਾਰਟ ਅਟੈਕ ਵਗੈਰਾ ਹੁੰਦਾ, ਪਰ ਪੋਸਟਮਾਰਟਮ ਤੋਂ ਬਾਅਦ ਹੀ ਪਤਾ ਲੱਗੂਗਾ ਜੋ ਵੀ ਇਹਦਾ।
ਮ੍ਰਿਤਕ ਦੀ ਉਮਰ ਕਿੰਨੀ ਹੈ?
ਪੰਤਾਲੀ ਕੁ ਸਾਲ।
ਪੰਤਾਲੀ। ਤੇ ਕੀ ਕਾਰਵਾਈ ਕੀਤੀ ਜਾਊਗੀ ਸਰ? ਇਹ ਮ੍ਰਿਤਕ ਨੂੰ ਪਰਿਵਾਰ ਨੂੰ ਸੌਂਪਿਆ ਜਾਊਗਾ? ਪਰਿਵਾਰ ਨਾਲ ਕੋਈ ਕੰਟੈਕਟ ਹੋਇਆ?
ਬਿਲਕੁਲ, ਇਹ ਇਹਦੇ ਪਿੰਡ ਦੇ ਇੱਥੇ ਹੈਗੇ ਆ ਵਿਅਕਤੀ ਤੇ ਉਹਨਾਂ ਨਾਲ ਕੰਟੈਕਟ ਹੋ ਗਿਆ, ਬਾਕੀ ਇਹਦੇ ਘਰ ਵਾਲਿਆਂ ਨਾਲ ਵੀ ਆਪਾਂ ਕੰਟੈਕਟ ਕਰਦੇ ਹਾਂ।
ਤੇ ਹੁਣ ਡੈੱਡ ਬੋਡੀ ਕਿੱਥੇ ਪਈ?
ਹੁਣ ਇਹਦੀ ਸਿਵਲ ਹਸਪਤਾਲ ਭੇਜਾਂਗੇ।
ਬਿਲਕੁਲ, ਸੋ ਦੱਸ ਦਈਏ ਸਿਵਲ ਹਸਪਤਾਲ ਦੇ ਵਿੱਚ ਡੈੱਡ ਬੋਡੀ ਜਿਹੜੀ ਹੈ ਮੋਰਚਰੀ 'ਚ ਰਖਾ ਦਿੱਤੀ ਜਾਊਗੀ। ਸੋ ਮੋਰਚਰੀ ਦੇ ਵਿੱਚ ਡੈੱਡ ਬੋਡੀ ਭੇਜੀ ਜਾ ਰਹੀ ਹੈ, ਸ਼ਨਾਖਤ ਕੀਤੀ ਗਈ ਹੈ, ਜਾਣਕਾਰੀ ਲਿੱਤੀ ਗਈ ਹੈ। ਜੇ ਪਾਕਟ ਦੇ ਵਿੱਚੋਂ ਦਵਾਈਆਂ, ਮੈਡੀਸਿਨਸ ਜਿਹੜੀਆਂ ਮਿਲੀਆਂ ਨੇ, ਜਿਹਦੇ ਵਿੱਚ ਪੁਲਿਸ ਨੇ ਇਹ ਗੱਲ ਕਹੀ ਹੈ ਕਿ ਉਹ ਮੈਡੀਸਿਨਸ ਜਿਹੜੀਆਂ ਹੈਗੀਆਂ ਉਹ ਖਾਂਸੀ, ਜ਼ੁਕਾਮ, ਬੁਖਾਰ ਦੀਆਂ ਨੇ। ਸੋ ਕਿਤੇ ਨਾ ਕਿਤੇ ਸੰਦਿਗਧ ਪਰਿਸਥਿਤੀ ਦੇ ਵਿੱਚ ਉਹਦੀ ਜਿਹੜੀ ਹੈ ਇੱਥੇ ਮੌਤ ਹੁੰਦੀ ਹੈ। ਪੰਤਾਲੀ ਸਾਲ ਮ੍ਰਿਤਕ ਦਾ ਜਿਹੜਾ ਉਮਰ ਹੈ ਉਹ ਦੱਸਿਆ ਜਾ ਰਿਹਾ। ਸੋ ਪਰਿਵਾਰਕ ਮੈਂਬਰ ਜਿਹੜੇ ਨੇ, ਉਹਨਾਂ ਦੇ ਪਿੰਡ ਦੇ ਜਿਹੜੇ ਕੁਝ ਵਸਨੀਕ ਨੇ, ਉਹ ਵੀ ਇੱਥੇ ਰਹਿੰਦੇ ਨੇ। ਸੋ ਇਹ ਗੱਲ ਵੀ ਕਹੀ ਹੈ ਕਿ ਪੋਸਟਮਾਰਟਮ ਰਿਪੋਰਟ ਤੋਂ ਬਾਅਦ ਬਣਦੀ ਕਾਰਵਾਈ ਕੀਤੀ ਜਾਊਗੀ। ਸੋ ਡੈੱਡ ਬੋਡੀ ਨੂੰ ਜਿਹੜਾ ਉਹਦੇ ਪਰਿਵਾਰ ਦੇ ਹਵਾਲੇ ਕੀਤਾ ਜਾਊਗਾ। ਹੁਣ ਦੇਖਣਾ ਹੋਵੇਗਾ ਕਿ ਪਰਿਵਾਰ ਕਦੋਂ ਤੱਕ ਪਹੁੰਚਦਾ ਹੈ ਤੇ ਪਰਿਵਾਰ ਦੇ ਹਵਾਲੇ ਕੀ ਕੁਝ ਦਿੱਤਾ ਜਾਂਦਾ ਹੈ। ਸੋ ਉਸ ਤੋਂ ਬਾਅਦ ਡੈੱਡ ਬੋਡੀ ਇਹ ਇੱਥੇ ਪਈ ਹੈ, ਇਹਦੀ ਮੌਤ ਹੋਈ ਹੈ ਕਿਸ ਕਾਰਨ ਹੈ, ਸੋ ਸਾਰੇ ਜਿਹੜੀ ਹੈ ਪੋਸਟਮਾਰਟਮ ਰਿਪੋਰਟ ਤੋਂ ਬਾਅਦ ਪਤਾ ਲੱਗੂਗਾ। ਦੇਖ ਰਹੇ ਹੋ Ludhiana Live, ਮੈਂ ਨਿਤਿਨ, ਕੈਮਰਾਮੈਨ ਅਹਿਮਦ ਨਾਲ। ਧੰਨਵਾਦ।